ਹਰ ਹਰ ਮਹਾਦੇਵ। ਜੈ ਸਿਆ ਰਾਮ। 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 ਜੈ ਸ਼੍ਰੀ ਰਾਮ।
ਰਿੰਕੂ ਦੇਵਾ ਜੀ, ਗੱਲਬਾਤ ਕਰਾਂਗੇ। ਦੇਵਾ ਜੀ, ਅੱਜ ਮੀਟਿੰਗ ਹੋਈ ਹੈ, ਦੂਰੋਂ ਦੂਰੋਂ ਅਹੁਦੇਦਾਰ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਬੋਲ ਸੱਚੇ ਦਰਬਾਰ ਕੀ ਜੈ। ਅੱਜ ਸਾਡੇ ਸਨਾਤਨ ਸੇਵਾ ਸਮਿਤੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਵਿਜੇ ਕੁਮਾਰ ਸ਼ਰਮਾ ਜੀ ਸਪੈਸ਼ਲੀ ਤੌਰ ਤੇ ਮੋਗਾ ਆਏ ਆ ਵਿਕਾਸ ਕਪੂਰ ਜੀ ਦੇ ਦਫ਼ਤਰ, ਜੋ ਕਿ ਸਾਡੇ ਮੋਗਾ ਜ਼ੋਨ ਦੇ ਪ੍ਰਧਾਨ ਹੈ, ਔਰ ਜੋਗਿੰਦਰ ਜੀ ਵੀ ਹਾਜ਼ਰ ਹੈ, ਗਾਂਧੀ ਜੀ, ਸਾਰੇ ਜਾਣੇ ਸਨਾਤਨੀ ਇਕੱਠੇ ਹੋਏ ਆ। ਮੈਂ ਸ਼ਰਮਾ ਜੀ ਦਾ ਔਰ ਸਾਰੀ ਮੋਗਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਆਣ ਕੇ ਇੱਥੇ ਸਾਡੇ ਸਨਾਤਨ ਸੇਵਾ ਸਮਿਤੀ ਦੀ ਜੋ ਅੱਜ ਬੈਠਕ ਕੀਤੀ ਹੈ, ਇਹਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਪਰ ਚਰਚਾ ਕੀਤੀ ਹੈ, ਜੋ ਕਿ ਮੁੱਦੇ ਸਾਰੇ ਸਨਾਤਨ ਨੂੰ ਲੈ ਕੇ ਸੀ। ਔਰ ਵਿਜੇ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਿਕ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਨਾਤਨ ਨੂੰ ਲੈ ਕੇ ਹੋਰ ਜੋ ਜੋ ਵੀ ਸਾਨੂੰ ਮੰਦਰਾਂ ਦੇ ਵਿੱਚ ਆਪਸੀ ਪ੍ਰੇਮ ਪਿਆਰ ਦੇ ਵਿੱਚ ਜਿੱਥੇ ਵੀ ਸਾਨੂੰ ਸਨਾਤਨ ਦੇ ਵਿੱਚ ਆਪਸ ਦੇ ਵਿੱਚ ਖੜਨ ਦੀ ਲੋੜ ਹੈ, ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਉਹ ਕੰਮਾਂ ਨੂੰ ਬਿਲਕੁਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਕੇ ਨੇਪਰੇ ਚਾੜਾਂਗੇ।
ਤੇ ਅੱਜ ਦੇ ਸ਼ੁਭ ਦਿਹਾੜੇ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਦੇਖ ਰਹੇ ਆ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ?
ਮੈਂ ਮੈਸੇਜ ਇਹ ਦੇਣਾ ਚਾਹੂੰਗਾ ਕਿ ਸਾਡਾ ਸਨਾਤਨ ਜਿਹੜਾ ਬੜਾ ਵਿਸ਼ਾਲ ਹੈ, ਸਾਡਾ ਹਿੰਦੂਤਵ ਜਿਹੜਾ ਬੜਾ ਬਹੁਤ ਵੱਡਾ, ਅਸੀਂ ਕਰਮਾਂ ਭਾਗਾਂ ਵਾਲੇ ਆ ਕਿ ਅਸੀਂ ਹਿੰਦੂ ਧਰਮ ਦੇ ਵਿੱਚ ਜਨਮ ਲਿੱਤਾ। ਔਰ ਮੈਂ ਸਾਰੇ ਹਿੰਦੂ ਸਮਾਜ ਨੂੰ, ਸਾਰੇ ਆਲ ਇੰਡੀਆ ਨੂੰ, ਆਲ ਵਰਲਡ ਨੂੰ ਕਹਿਣਾ ਚਾਹੁੰਦਾ ਕਿ ਜਿੱਥੇ ਜਿੱਥੇ ਵੀ ਸਨਾਤਨ ਦੀ ਜੋਤ ਜਗਦੀ ਹੈ, ਇਸ ਜੋਤ ਨੂੰ ਅਸੀਂ ਹਮੇਸ਼ਾ ਪ੍ਰਜਵਲਿਤ ਰੱਖੀਏ, ਇੱਕ ਦੂਸਰੇ ਦੇ ਦਿਲਾਂ ਵਿੱਚ ਆਪਸੀ ਪ੍ਰੇਮ ਪਿਆਰ ਰੱਖੀਏ ਔਰ ਹਮੇਸ਼ਾ ਅਸੀਂ ਇੱਕ ਦੂਸਰੇ ਨੂੰ ਜਿੱਥੇ ਵੀ ਦੁੱਖ ਸੁੱਖ ਹੋਵੇ ਉਹਦੇ ਵਿੱਚ ਖੜੇ ਹੋਈਏ ਔਰ ਹਮੇਸ਼ਾ ਆਪਣੇ ਧਰਮ ਨੂੰ ਉੱਚਾ ਕਰਨ ਦਾ, ਆਪਣੇ ਦੇਵੀ ਦੇਵਤਿਆਂ ਨੂੰ, ਉਹਨਾਂ ਦੀ ਸ਼ਾਖਾ ਨੂੰ ਉੱਚਾ ਕਰਨ ਵਾਸਤੇ ਹਮੇਸ਼ਾ ਅਸੀਂ ਤਤਪਰ ਰਹਿਣਾ ਚਾਹੁੰਦੇ ਹਾਂ।
ਸਨਾਤਨ ਸੇਵਾ ਸਮਿਤੀ ਦਾ ਪੰਜਾਬ ਦੇ ਅੰਦਰ ਅਸੀਂ 6 ਅਗਸਤ ਨੂੰ ਆਗਾਜ਼ ਕੀਤਾ ਸੀ ਮੁਹਾਲੀ ਤੋਂ, ਜਿੱਥੇ ਅਸੀਂ ਸਾਰੇ ਮਿਲੇ ਸੀ ਔਰ ਸਨਾਤਨ ਸੇਵਾ ਸਮਿਤੀ ਜਿਹੜਾ ਕੰਮ ਕਰਨਾ ਚਾਹੁੰਦੀ ਹੈ, ਉਹਦੇ ਬਾਰੇ ਵਿੱਚ ਅਸੀਂ ਗੱਲ ਕੀਤੀ ਸੀ ਸਾਰਿਆਂ ਨੇ। ਸਨਾਤਨ ਸੇਵਾ ਸਮਿਤੀ ਨੇ ਪੰਜਾਬ ਨੂੰ ਪੰਜ ਜ਼ੋਨ ਦੇ ਅੰਦਰ ਡਿਵਾਈਡ ਕੀਤਾ ਹੈ ਤੇ 23 ਡਿਸਟ੍ਰਿਕਟ ਬਣਾਏ ਹੈਗੇ ਨੇ। ਮੇਰੇ ਨਾਲ ਮੇਰੇ ਦੋਨੋਂ ਜ਼ੋਨ 1 ਦੇ ਇੰਚਾਰਜ ਜੋਗਿੰਦਰਪਾਲ ਸ਼ਰਮਾ ਜੀ ਔਰ ਜ਼ੋਨ 2 ਦੇ ਇੰਚਾਰਜ ਜਿਹੜੇ ਹੈਗੇ ਨੇ ਰਿੰਕੂ ਦੇਵਾ ਜੀ ਨਾਲ ਬੈਠੇ ਨੇ। ਅੱਜ ਮੋਗਾ ਡਿਸਟ੍ਰਿਕਟ ਦੇ ਅੰਦਰ ਅਸੀਂ ਮਹੀਨਾ ਪਹਿਲੇ ਮੋਗਾ ਦੇ ਅੰਦਰ ਅਸੀਂ ਪ੍ਰੋਗਰਾਮ ਕੀਤਾ ਸੀ, ਜਿਹਦੇ ਅੰਦਰ ਅਸੀਂ ਸਾਰੇ ਸਨਾਤਨੀਆਂ ਨੂੰ ਬੁਲਾ ਕੇ ਜੁਆਇਨ ਕਰਵਾਇਆ ਸੀ। ਅੱਜ ਉਸੇ ਦੇ ਅੰਦਰ ਜਿਹੜੇ ਪਦਵੀ ਦੇ ਅੰਦਰ ਸਾਰੇ ਮੋਗਾ ਡਿਸਟ੍ਰਿਕਟ ਦੇ ਅੰਦਰ ਜਿਹੜੇ ਆ ਕਪੂਰ ਸਾਹਿਬ ਨੂੰ ਅਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਾਇਆ ਹੈ, ਜਿਨ੍ਹਾਂ ਦੇ ਚਾਰ ਚਾਰ ਹਲਕੇ ਆਉਂਦੇ ਨੇ ਔਰ ਪੂਰੇ ਡਿਸਟ੍ਰਿਕਟ ਜਿਹੜਾ ਹੈ ਉਹਨਾਂ ਦੇ ਉੱਤੇ ਆਉਂਦਾ ਹੈ।
ਬੇਸਿਕ ਕਾਰਨ ਇਹ ਹੈ ਕਿ ਜੋ ਅੱਜ ਮੋਗਾ ਆ ਕੇ ਅਸੀਂ ਗੱਲ ਕਰ ਰਹੇ ਹਾਂ ਕਿ ਜੋ ਸਨਾਤਨ ਸੇਵਾ ਸਮਿਤੀ ਹੈਗੀ ਹੈ, ਉਹ ਸਨਾਤਨ ਦੇ ਸਹੀ ਸਰੂਪ ਨੂੰ ਪ੍ਰਚਾਰ ਕਰਨਾ ਚਾਹੁੰਦੀ ਹੈ, ਸਨਾਤਨ ਦੀ ਜਿਹੜੀ ਸਹੀ ਗੱਲਾਂ ਹੈਗੀਆਂ ਉਹਨੂੰ ਪ੍ਰਚਾਰ ਕਰਨਾ ਚਾਹੁੰਦੀ ਹੈ। ਜਿਹੜਾ ਦੁਸ਼ਪ੍ਰਭਾਵ ਜਾਂ ਸਾਨੂੰ ਮਿਸ ਰਿਪਰੈਜ਼ੈਂਟ ਕੀਤਾ ਜਾਂਦਾ ਹੈ, ਉਹਦੇ ਬਾਰੇ ਵਿੱਚ ਪ੍ਰਚਾਰ ਕਰਨਾ ਚਾਹੁੰਦੀ ਹੈ। ਔਰ ਅਸੀਂ ਛੋਟੇ ਤੋਂ ਛੋਟੇ ਮੰਦਿਰ ਵਿੱਚ, ਇੱਕ ਇੱਕ ਸਨਾਤਨੀ ਘਰ ਦੇ ਅੰਦਰ ਜਾ ਕੇ ਅਸੀਂ ਇਸ ਕੰਮ ਨੂੰ ਕਰਨਾ ਚਾਹੁੰਦੇ ਹਾਂ। ਮੈਨੂੰ ਡਰ ਜਿਹੜਾ ਹੈਗਾ ਜਾਂ ਮੇਰੇ ਲੋਕਾਂ ਨੂੰ ਜਿਹੜਾ ਡਰ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ, ਸਾਡਾ ਯੂਥ ਜਿਹੜਾ ਉਹ ਸਨਾਤਨ ਨੂੰ ਸਮਝ ਨਹੀਂ ਪਾ ਰਿਹਾ ਹੈ। ਉਹ ਸਨਾਤਨ ਨੂੰ ਦੇ ਲੌਜੀਕਲ ਕੁਐਸਚਨ ਪੁੱਛਦਾ ਹੈ ਕਿ ਸਨਾਤਨ ਦੇ ਅੰਦਰ ਇਹ ਕਿਉਂ ਹੋ ਰਿਹਾ ਜੀ, ਇਹ ਤੇ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਲੌਜੀਕਲ ਜਵਾਬ ਵੀ ਮਿਲੇ ਔਰ ਉਹ ਸਾਡੇ ਨਾਲ ਜੁੜ ਕੇ ਸਨਾਤਨ ਦੀ ਸੇਵਾ ਕਰੇ, ਕਿਉਂਕਿ ਜਿਸ ਧਰਮ ਵਿੱਚ ਰੱਬ ਨੇ ਸਾਨੂੰ ਪੈਦਾ ਕੀਤਾ ਹੈ, ਉਸ ਧਰਮ ਦੇ ਅੰਦਰ ਕੁਝ ਕਰਨ ਦਾ ਸਾਨੂੰ ਫਰਜ਼ ਵੀ ਹੁੰਦਾ। ਮੇਰੀ ਸੋਚ ਇਹ ਹੈਗੀ ਹੈ ਕਿ ਅਸੀਂ ਚਾਰ ਪੰਜ ਚੀਜ਼ਾਂ ਲੈ ਕੇ ਚੱਲ ਰਹੇ ਹਾਂ, ਜਿਸ ਤਰ੍ਹਾਂ ਗਊ ਰਕਸ਼ਾ ਹੈਗੀ ਆ, ਉਹਦੇ 'ਚ ਮੈਂ ਨਹੀਂ ਚਾਹੁੰਦਾ ਕਿ ਗਊ ਰਕਸ਼ਾ ਦੇ ਅੰਦਰ ਅਸੀਂ ਸੈਨਿਕ ਬਣ ਕੇ ਖੜੇ ਹੋਈਏ। ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਤੁਸੀਂ ਆਪਣੀ ਇਸ ਚੀਜ਼ ਨੂੰ ਸਖਤ ਕਰੋ, ਕਾਨੂੰਨ ਇਸ ਤਰ੍ਹਾਂ ਦਾ ਸਖਤ ਕਰੋ ਕਿ ਗਊ ਤਸਕਰੀ ਹੋ ਹੀ ਨਾ ਪਾਏ। ਸਰਕਾਰ ਅਗਰ ਸਾਡੇ ਕਹਿਣ ਤੇ ਉਹ ਸਭ ਕੰਮ ਕਰੇਗੀ ਤੇ ਫਿਰ ਵਧੀਆ ਹੋ ਜਾਏਗਾ ਸਾਰਾ। ਜਿਸ ਤਰ੍ਹਾਂ ਬੇਅਦਬੀ ਕਾਨੂੰਨ ਆ ਰਿਹਾ ਹੈ, ਅਸੀਂ ਸਰਕਾਰ ਨੂੰ ਕਹਿ ਰਹੇ ਹਾਂ, ਅਸੀਂ ਗਿਆਪਨ ਦੇਣ ਵੀ ਜਾ ਰਹੇ ਹਾਂ ਸਰਕਾਰ ਨੂੰ। ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਸਾਡਾ ਜਿੰਨੇ ਗ੍ਰੰਥ ਹੈਗੇ ਨੇ, ਜਿੰਨੇ ਵੀ ਸਾਡੇ ਗ੍ਰੰਥ ਹੈਗੇ ਨੇ, ਸਾਡੇ ਜਿੰਨੇ ਰੱਬ ਹੈ, ਜਿਨ੍ਹਾਂ ਦੀ ਮੂਰਤੀਆਂ ਹੈਗੀਆਂ, ਉਹਨਾਂ ਦਾ ਪਹਿਰਾਵਾ ਹੈਗਾ, ਉਹ ਸਾਰੀ ਚੀਜ਼ਾਂ ਨਾਲ ਬੇਅਦਬੀ ਨਹੀਂ ਹੋਣੀ ਚਾਹੀਦੀ। ਖਾਲੀ ਗੀਤਾ ਜਾਂ ਖਾਲੀ ਰਮਾਇਣ ਨਹੀਂ, ਸਾਰਾ। ਅਸੀਂ ਇਹ ਚਾਹੁੰਦੇ ਹੈਗੇ ਆ ਕਿ ਜਿਹੜਾ ਸਾਡਾ ਪ੍ਰਚਾਰ ਹੈ ਉਹ ਸਨਾਤਨ ਦੇ ਬੇਸ ਦੇ ਉੱਤੇ ਹੋਏ, ਸਾਰੇ ਦੀ ਸਾਰੀ ਸਨਾਤਨ ਵਿੱਚ ਜਿਹੜੀਆਂ ਗੱਲਾਂ ਹੈ ਉਹਨੂੰ ਅਸੀਂ ਪ੍ਰਚਾਰ ਕਰੀਏ ਔਰ ਤਰੀਕੇ ਨਾਲ ਕਰੀਏ ਔਰ ਉਹਦੇ ਬਾਅਦ ਸੰਗਠਨ
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਨਾਤਨ ਸੇਵਾ ਸਮਿਤੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਵਿਜੇ ਸ਼ਰਮਾ ਜੀ ਸਾਡੇ ਵਿੱਚ ਇੱਥੇ ਮੋਗਾ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਦਿਲ ਦੀ ਗਹਿਰਾਈਆਂ ਨਾਲ ਇਹਨਾਂ ਦਾ ਸਵਾਗਤ ਕਰਦਾ ਤੇ ਨਾਲੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹ ਮੋਗੇ ਪਹੁੰਚੇ ਆ। ਇਹਨਾਂ ਨੇ ਜੋ ਮੇਰੀ ਸੇਵਾ ਸਨਾਤਨ ਸੇਵਾ ਸਮਿਤੀ ਵਿੱਚ ਮਾਲਵਾ ਜ਼ੋਨ ਦੀ ਲਗਾਈ ਹੈ, ਮੈਂ ਉਹ ਇਹਨਾਂ ਨੂੰ ਵਿਸ਼ਵਾਸ ਪਹਿਲਾਂ ਵੀ ਦਵਾਇਆ ਸੀ ਤੇ ਹੁਣ ਵੀ ਇਹੀ ਦਵਾਨਾ ਕਿ ਮੈਂ ਜੋ ਮੈਨੂੰ ਸੇਵਾ ਇਹਨਾਂ ਨੇ ਦਿੱਤੀ ਹੈ, ਮੈਂ ਪੂਰੀ ਦਿਲ ਦੇ ਨਾਲ ਆਪਦੇ ਤਨੋਂ ਮਨੋਂ ਪੂਰੀ ਨਿਭਾਵਾਂਗਾ ਤੇ ਨਿਭਾ ਰਿਹਾ ਵਾਂ ਤੇ
ਅਨਾਉਂਸਮੈਂਟ ਕਰਨੀ ਹੈ, ਜੁਆਇਨਿੰਗ ਕਰਵਾਉਣੀ ਹੈ। ਐਡਵੋਕੇਟ ਅਭਿਸ਼ੇਕ ਗਾਂਧੀ ਹੈ, ਉਹ ਸਾਡੇ ਮੋਗੇ ਦੇ ਯੂਥ ਵਿੰਗ ਦੇ ਪ੍ਰੈਜ਼ੀਡੈਂਟ ਜੁਆਇਨ ਕਰਨਗੇ। ਸੌਰਵ ਕਪੂਰ ਹੈ, ਉਹ ਜਨਰਲ ਸੈਕਟਰੀ ਜੁਆਇਨ ਕਰਨਗੇ। ਤੇ ਪ੍ਰਥਮ ਬਾਂਸਲ ਹੈ, ਮੋਗੇ ਦੀ ਜਾਨੀ ਮਾਨੀ ਸ਼ਖਸੀਅਤ ਹੈ, ਇਹ ਪਹਿਲਾਂ ਵੀ ਬੜੀਆਂ ਸੰਗਠਨਾਂ ਦੇ ਵਿੱਚ ਆਲਰੇਡੀ ਮੈਂਬਰ ਹੈਗੇ ਆ, ਇਹ ਜੁਆਇੰਟ ਸੈਕਟਰੀ ਜੁਆਇਨ ਕਰ ਰਹੇ ਆ। ਉਵੇਂ ਸਾਡੇ ਜਿਹੜੇ ਹਲਕੇ ਹੈਗੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਉਹ ਵੀ ਕਿਉਂਕਿ ਦੀਵਾਲੀ ਦੀ ਵਿਵਸਥਾ ਕਰਕੇ ਥੋੜ੍ਹੇ ਬਿਜ਼ੀ ਹੋਣ ਕਰਕੇ ਡਿਲੇ ਹੋ ਗਿਆ। ਮੇਰਾ ਟਾਰਗੇਟ 25 ਤਰੀਕ ਤੱਕ ਸੀ, ਮੈਂ 24 ਤੱਕ ਕਰਕੇ 25 ਨੂੰ ਅੱਜ ਇੱਥੇ ਜੁਆਇਨ ਕਰਾਵਾਂ, ਪਰ ਐਨੀ ਹਾਓ ਦੀਵਾਲੀ ਬਹੁਤ ਵੱਡਾ ਫੈਸਟੀਵਲ ਹੋਣ ਕਰਕੇ ਇੱਕ ਹਫਤਾ ਲੇਟ ਕਰਕੇ ਜਾਂ ਤਾਂ 30 ਤਰੀਕ ਤੱਕ ਜੁਆਇਨ ਹੋ ਜਾਣਗੇ ਜਾਂ ਫਸਟ ਵੀਕ ਆਫ ਨਵੰਬਰ ਬਾਈ 5 ਤਰੀਕ ਤੱਕ ਸਾਡੇ ਜਿਹੜੇ ਸਾਰੇ ਹਲਕੇ ਆ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਧਰਮਕੋਟ, ਸਾਡੀ ਸਾਰੀ ਟੀਮ ਬਣ ਜੂਗੀ।